Punjab bjp ਦੇ ਪ੍ਰਧਾਨ ਸੁਨੀਲ ਜਾਖੜ ਦੀ ਕਾਂਗਰਸ ਸਾਂਸਦਾਂ ਤੇ ਸੁਨੀਲ ਜਾਖੜ ਨੇ ਤਿੱਖਾ ਸ਼ਬਦੀ ਨਿਸ਼ਾਨਾ ਸਾਧਿਆ। ਲੋਕ ਸਭਾ 'ਚ ਹੰਗਾਮੇ ਨੂੰ ਲੈ ਕੇ ਸੁਨੀਲ ਜਾਖੜ ਨੇ ਕਿਹਾ ਕਿ ਇਹਨਾਂ ਦੇ ਵਰਤਾਰੇ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਇਹਨਾਂ ਦੇ ਵਰਤਾਰੇ ਨੂੰ ਅਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਇਹਨਾਂ ਨੇ PM ਦੀ ਸੁਰੱਖਿਆ ਨੂੰ ਖਤਰੇ 'ਚ ਪਾਉਣ ਵਾਲਿਆਂ ਨੂੰ ਹੌਸਲਾ ਦਿੱਤਾ ਹੈ। PM ਦੀ ਯਾਤਰਾ ਨੂੰ ਸੁਰੱਖਿਆ ਦਾ ਭਿਆਨਕ ਸੁਪਨਾ ਇਹਨਾਂ ਨੇ ਬਣਾਇਆ ਸੀ। ਜ਼ਿਕਰਯੋਗ ਹੈ ਕਿ 2022 ਸਟਾਰਟਿੰਗ ਦਾ ਜ਼ਿਕਰ ਕਰਦੇ ਹੋਏ ਸੁਨੀਲ ਜਾਖੜ ਨਜ਼ਰ ਆ ਰਹੇ ਨੇ ਕਿ ਜਦੋਂ PM Narendra Modi Firozpur ਦੌਰੇ ਤੇ ਆਏ ਸੀ, ਉਹਨਾਂ ਨੇ ਆਉਣਾ ਸੀ ਉੱਥੇ 2022 ਅਸੈਂਬਲੀ ਇਲੈਕਸ਼ਨਸ ਨੂੰ ਲੈ ਕੇ ਰੈਲੀ ਨੂੰ ਸੰਬੋਧਨ ਕਰਨਾ ਸੀ ਤੇ ਉਸ ਦੌਰਾਨ PM ਦੀ ਸੁਰੱਖਿਆ ਨੂੰ ਲੈ ਕੇ ਕੁਤਾਹੀ ਹੋਈ ਸੀ ਤੇ ਉਸ ਇਨਸੀਡੈਂਟ ਦਾ ਹੀ ਜ਼ਿਕਰ ਸੁਨੀਲ ਜਾਖੜ ਇਸ ਪੋਸਟ ਕਰ ਰਹੇ ਨੇ। ਸੁਨੀਲ ਜਾਖੜ ਨੇ ਕਿਹਾ ਕਿ ਅੱਜ ਉਹੀ ਸੰਸਦ ਠੱਪ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜਦੋਂ ਕਿਰਦਾਰ ਉਹੀ ਰਵੱਈਏ ਦਰਸਾਉਂਦੇ ਨੇ ਤਾਂ ਇਤਿਹਾਸ ਤਰਕ ਸੰਗਤ ਨਹੀਂ ਰਹਿੰਦਾ। ਧੰਨਵਾਦ ਮਤੇ ਤੇ ਨਰਿੰਦਰ ਮੋਦੀ ਨੇ ਭਾਸ਼ਣ ਦੇਣ ਤੋਂ ਰੋਕਣਾ ਪ੍ਰਧਾਨ ਮੰਤਰੀ ਅਹੁਦੇ ਦਾ ਅਪਮਾਨ। ਜਦੋਂ ਦਲੀਲਾਂ ਫੇਲ ਹੁੰਦੀਆਂ ਨੇ ਤਾਂ ਸੰਸਥਾਵਾਂ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ। ਤੇ ਕਿਸ ਤਰੀਕੇ ਨਾਲ ਜੋ ਸੁਨੀਲ ਜਾਖੜ ਨੇ ਪੰਜਾਬ bjp ਪ੍ਰਧਾਨ ਕਿਤੇ ਨਾ ਕਿਤੇ ਤੰਜ ਕੱਸੇ ਜਾ ਰਹੇ ਨੇ, ਤਿੱਖਾ ਸ਼ਬਦੀ ਹਮਲਾ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਇਹਨਾਂ ਦੇ ਵਰਤਾਰੇ ਨੂੰ, ਇਹਨਾਂ ਦੇ ਕੰਡਕਟ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ, ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਇਹਨਾਂ ਨੇ PM ਦੀ ਸੁਰੱਖਿਆ ਨੂੰ ਖਤਰੇ 'ਚ ਪਾਉਣ ਵਾਲਿਆਂ ਨੂੰ ਹੌਸਲਾ ਦਿੱਤਾ ਹੈ। ਤੇ ਸਾਡੇ ਨਾਲ ਪੰਜਾਬ bjp ਪ੍ਰਧਾਨ ਸੁਨੀਲ ਜਾਖੜ ਫੋਨ ਲਾਈਨ ਤੇ ਮੌਜੂਦ ਨੇ। ਸਰ, ਸਵਾਗਤ ਹੈ ਤੁਹਾਡਾ News18 Punjab ਤੇ। ਤੁਸੀਂ ਇੱਕ ਪੋਸਟ ਪਾਈ ਹੈ, ਜ਼ਿਕਰ ਕੀਤਾ ਕਿ ਜੋ ਲੋਕ ਸਭਾ 'ਚ ਜਿਨ੍ਹਾਂ ਐਮਪੀਜ਼ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ ਉਹਨਾਂ ਦੇ ਕੰਡਕਟ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ।
ਸਤਿ ਸ਼੍ਰੀ ਅਕਾਲ।
ਹਾਲਾਂਕਿ ਤੁਸੀਂ ਆਪਣੇ ਪੋਸਟ 'ਚ 2000 ਜੋ 22 ਸਟਾਰਟਿੰਗ 'ਚ ਜਦੋਂ PM Narendra Modi Firozpur ਦੌਰੇ ਤੇ ਆਣਾ ਸੀ, ਉਦੋਂ ਰੈਲੀ ਨੂੰ ਸੰਬੋਧਨ ਕਰਨਾ ਸੀ, ਉਦੋਂ ਸੁਰੱਖਿਆ ਦੀ 'ਚ ਉਹਨਾਂ ਦੀ ਕੋਤਾਹੀ ਹੋਈ ਸੀ। ਉਸ ਪਾਰਟਿਕੂਲਰ ਇਨਸੀਡੈਂਟ ਨੂੰ ਤੁਸੀਂ ਕਿਤੇ ਨਾ ਕਿਤੇ ਉਸ ਵੱਲ ਤੁਹਾਡਾ ਇਸ਼ਾਰਾ ਹੈ।
ਦੇਖੋ, 2 ਦਿਨ ਪਹਿਲਾਂ ਜਦੋਂ ਪ੍ਰਧਾਨ ਮੰਤਰੀ ਦਾ ਲੋਕ ਸਭਾ ਦੇ ਅੰਦਰ ਉਹਨਾਂ ਨੇ ਬਿਆਨ ਦੇਣਾ ਸੀ ਮਾਨਨੀय ਰਾਸ਼ਟਰਪਤੀ ਦੇ ਅਭਿਭਾਸ਼ਣ ਤੇ, ਉਸ ਸਮੇਂ ਗੱਲ ਆਈ ਵੀ ਕੋਈ ਅਭੱਦਰ ਕਿਸਮ ਦੀ ਕਾਰਵਾਈ ਆਪੋਜੀਸ਼ਨ ਦੇ ਐਮਪੀ ਕਰ ਸਕਦੇ ਹੈ ਪ੍ਰਧਾਨ ਮੰਤਰੀ ਦੇ ਰੁਤਬੇ ਦੇ ਖਿਲਾਫ, ਉਹਨਾਂ ਦੀ ਸ਼ਾਨ ਦੇ ਖਿਲਾਫ।
ਜੀ, ਜੀ, ਹੂੰ
ਮੈਂ ਉਸ ਨਜ਼ਰੀਏ ਨਾਲ ਜਿਹੜੀ ਪੋਸਟ ਪਾਈ ਹੈ ਵੀ ਜਿਹੜੇ ਲੋਕ ਪ੍ਰਧਾਨ ਮੰਤਰੀ ਦੇ ਸੁਰੱਖਿਆ ਨੂੰ ਖਤਰੇ 'ਚ ਪਾ ਸਕਦੇ ਹੈ, ਉਹ congress ਦੇ, ਖਾਸ ਤੌਰ ਤੇ ਪੰਜਾਬ congress ਦੇ ਕਈ ਲੀਡਰਾਂ ਕੰਨੀ ਮੈਂ ਇਸ਼ਾਰਾ ਕੀਤਾ ਹੈ, ਜਿਹੜੇ ਪ੍ਰਧਾਨ ਮੰਤਰੀ ਦੇ ਸੁਰੱਖਿਆ ਨੂੰ ਖਤਰੇ 'ਚ ਪਾਉਣ ਵਾਲੇ ਤੇ ਅੱਜ ਜਿਹੜੀ ਆਪਸ 'ਚ ਇਹਨਾਂ ਦੀ ਖਿੱਚੋ ਧੂਹ ਹੈ, ਉਹਦੇ ਵਿੱਚ ਆਪਣੇ ਹਾਈ ਕਮਾਂਡ ਨੂੰ ਖੁਸ਼ ਕਰਨ ਵਾਸਤੇ ਕੋਈ ਵੀ ਅਜਿਹੀ ਘਟਨਾ ਕਰ ਸਕਦੇ ਹੈ ਜਿਹੜਾ ਸਾਰੇ ਨਾ ਸਿਰਫ ਪ੍ਰਧਾਨ ਮੰਤਰੀ ਦੀ ਗਰਿਮਾ ਬਲਕਿ ਦੇਸ਼ ਦੀ ਪਾਰਲੀਮੈਂਟ ਦੇ ਉੱਤੇ ਵੀ ਇੱਕ ਬਹੁਤ ਵੱਡਾ ਦਾਗ ਲੱਗ ਸਕਦਾ ਹੈ।
ਹੂੰ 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 ਹੂੰ
ਇਸ ਕਰਕੇ ਮੈਂ ਵੀ ਇਹਨਾਂ ਗੱਲਾਂ ਨੂੰ, ਕਈ ਲੋਕ ਕਹਿ ਦਿੰਦੇ ਨਹੀਂ ਜੀ ਇਹ ਜਾਂ ਕੀ ਹੋ ਸਕਦਾ ਸੀਗਾ ਲੋਕ ਸਭਾ 'ਚ, ਮੈਂ ਉਸ ਪਾਸੇ ਧਿਆਨ ਦਿਵਾਇਆ ਵੀ ਇਹ ਜਿਹੜੀ ਕੁਝ ਨਹੀਂ ਹੋ ਸਕਦਾ ਉਹਦੇ ਸਾਹਮਣੇ ਇੱਕ ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ।
ਹੂੰ
ਇਹਨਾਂ ਲੋਕਾਂ ਦੀ ਸੋਚ, ਘਟੀਆ ਸੋਚ ਦੇ ਕਰਕੇ ਸਿਰਫ ਰਾਜਨੀਤਿਕ ਲਾਹੇਵੰਦੀ ਵਾਸਤੇ ਇਹਨਾਂ ਨੇ ਉਦੋਂ ਪ੍ਰਧਾਨ ਮੰਤਰੀ ਦਾ ਜਿਹੜਾ ਦੌਰਾ ਹੈ, ਉਸ ਦੌਰਾਨ ਉਹਨਾਂ ਦੀ ਸੁਰੱਖਿਆ ਨੂੰ ਖਤਰੇ 'ਚ ਪਾਇਆ ਸੀ। ਉਸ ਪਾਸੇ ਮੈਂ ਧਿਆਨ ਖਿੱਚਿਆ।
ਹੂੰ ਹੂੰ ਨਹੀਂ ਜਾਖੜ ਜੀ, ਤੁਸੀਂ ਵੀ ਉਸ ਟਾਈਮ ਪੰਜਾਬ congress ਦਾ ਜੋ ਇੱਕ ਅਹਿਮ ਹਿੱਸਾ ਸਨ। ਹਾਂਜੀ, ਤੇ
ਬਿਲਕੁਲ, ਮੈਂ ਤੁਹਾਨੂੰ ਇੱਕ ਸੈਕਿੰਡ ਮੇਰਾ ਉਸ ਸਮੇਂ ਦਾ ਟਵੀਟ ਕੱਢ ਕੇ ਦੇਖੋ ਜੀ।
ਜੀ।
ਮੈਂ ਅੱਜ ਨਹੀਂ ਕਹਿ ਰਿਹਾ, ਜਦੋਂ ਮੈਂ congress 'ਚ ਸੀ ਉਦੋਂ ਵੀ ਮੈਂ ਕਿਹਾ ਕਿ ਇਹ ਬਹੁਤ ਹੀ ਮੰਦਭਾਗਾ ਹੈ। ਕਿਸੇ ਵੀ ਸਰਕਾਰ ਦੀ ਜ਼ਿੰਮੇਵਾਰੀ, ਕਿਸੇ ਵੀ ਰਾਜਨੀਤਿਕ ਦਲ ਦੀ ਸਰਕਾਰ ਹੋਵੇ, ਦੇਸ਼ ਦਾ ਪ੍ਰਧਾਨ ਮੰਤਰੀ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ, ਕਿਸੇ ਪਾਰਟੀ ਦਾ ਪ੍ਰਧਾਨ ਮੰਤਰੀ ਨਹੀਂ ਹੁੰਦਾ। ਉਹਨਾਂ ਦੀ ਸੁਰੱਖਿਆ ਦੇ ਵਿੱਚ ਕੋਤਾਹੀ ਨਾ ਹੋਵੇ, ਆਹ ਜ਼ਿੰਮੇਵਾਰੀ ਸਟੇਟ ਦੀ ਸਰਕਾਰ ਦੀ ਬਣਦੀ ਸੀ। ਉਸ ਸਮੇਂ ਦੀ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਆਪਣੇ ਰਾਜਨੀਤਿਕ ਫਾਇਦੇ ਵਾਸਤੇ। ਉਸ ਸਮੇਂ ਦੇ ਵੀ ਟਵੀਟ ਕਹੋ ਤਾਂ ਮੈਂ ਤੁਹਾਨੂੰ ਭੇਜ ਦੇਣਾ, ਉਹ ਵੀ ਬਰਾਬਰ ਰਨ ਕਰਿਓ ਤੁਸੀਂ ਆਪਣੇ ਚੈਨਲ।
ਜਾਖੜ ਜੀ, ਫਿਰ ਉਦੋਂ ਚੂਕ ਕਿਸ ਦੇ ਵੱਲੋਂ ਹੋਈ ਸੀ?
ਚੂਕ ਨਹੀਂ ਜੀ, ਆ ਤਾਂ ਇੱਕ ਮੌਕੇ ਦਾ, ਕਿਉਂਕਿ ਮੌਸਮ ਖਰਾਬ ਸੀਗਾ, ਪ੍ਰਧਾਨ ਮੰਤਰੀ ਨੂੰ ਹੈਲੀਕਾਪਟਰ ਦੀ ਬਜਾਏ ਬਾਈ ਰੋਡ ਜਾਣਾ ਪਿਆ ਆ ਜਿਹੜਾ ਬਾਈ ਰੋਡ ਜਾਣ ਦਾ ਫੈਸਲਾ ਸੀ, ਇਹਦੀ ਜਾਣਕਾਰੀ ਸਿਰਫ ਚੰਦ ਲੋਕਾਂ ਨੂੰ ਪਤਾ ਸੀਗੀ।
ਜੀ।
ਉਸ ਘੱਟ ਸਮੇਂ ਦੇ ਅੰਦਰ ਕਿਵੇਂ ਤਾਂ ਲੋਕਾਂ ਤੱਕ ਇਨਫੋਰਮੇਸ਼ਨ ਪਹੁੰਚੀ, ਕਿਸ ਨੇ ਬੰਦੇ ਇਕੱਠੇ ਕਰਕੇ ਉੱਥੇ ਉਸ ਸਮੇਂ ਜਿਹੜਾ ਮਾਹੌਲ ਸੀਗਾ ਉਹਨੂੰ ਐਕਸਪਲੋਇਟ ਕਰਕੇ ਉੱਥੇ ਰਸਤੇ 'ਚ ਉਹਨਾਂ ਦੇ ਬਲੋਕੇਜ, ਕਿਸਾਨਾਂ ਨੇ ਉੱਥੋਂ ਉਹਨਾਂ ਦਾ ਨਾਂ ਲੈ ਕੇ ਕਿਸਾਨ ਜਥੇਬੰਦੀਆਂ ਦਾ ਉੱਥੇ ਜਿਸ ਕਿਸਮ ਦਾ ਉਹਨਾਂ ਨੇ ਬੈਰੀਕੇਡਿੰਗ ਕੀਤੀ ਹੈ, ਜੋ ਕੁਝ ਵੀ ਉੱਥੇ ਉਹਨਾਂ ਨੇ ਪ੍ਰਦਰਸ਼ਨ ਕੀਤਾ, ਉਹਦਾ ਤਾਂ ਜ਼ਿੰਮੇਵਾਰੀ ਮੈਂ ਸਮਝਦਾ ਸੁਪਰੀਮ ਕੋਰਟ ਨੇ ਆਪਣੇ ਇੱਕ ਰਿਟਾਇਰਡ ਸੁਪਰੀਮ ਕੋਰਟ ਜੱਜ ਦੇ ਹੇਠਾਂ ਇੱਕ ਇਨਕੁਆਇਰੀ ਵੀ ਬਿਠਾਈ ਸੀ। ਪਰ ਮੈਨੂੰ ਲੱਗਦਾ ਵੀ ਇਹ ਜਿਹੜੇ ਲੀਡਰ ਹੈ, ਇਹ ਮੈਂ ਉਹ ਕਹਿੰਦੇ ਗਿੱਦੜ ਭਬਕੀਆਂ ਮਾਰਦੇ, ਪੈਰ ਫੜਨ ਵੀ ਬੜੇ ਛੇਤੀ ਇਹਨਾਂ ਨੇ ਜਾ ਕੇ ਕਿਤੇ ਮਾਫੀ ਮੂਫੀ ਮੰਗ ਲਈ ਲੱਗਦੀ ਹੈ। ਬਟ ਅਗਰ ਉਸ ਸਮੇਂ ਦੇ ਐਵੇਂ ਆਫੀਸਰਸ ਨੂੰ ਦੋਸ਼ ਦੇਣ ਦਾ ਤਾਂ ਚਲੋ ਦੇਖਿਆ ਹੋਣਾ ਉਹਨਾਂ ਨੇ, ਬਟ ਜਿਹੜੀ ਪੋਲੀਟੀਕਲ ਤਾਕਤਾਂ ਸੀ ਜਿਨ੍ਹਾਂ ਨੇ ਆ ਸਾਜ਼ਿਸ਼ ਰਚੀ ਤੇ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਉਸ ਬੜੇ ਘੱਟ ਸਮੇਂ ਦੇ ਅੰਦਰ, ਉਹਨਾਂ ਲੋਕਾਂ ਤੇ ਪਹੁੰਚ ਕੇ ਉਹਨਾਂ ਨੂੰ ਸੇਕ ਲੱਗਣੀ ਚਾਹੀਦੀ ਸੀ, ਕਿਉਂਕਿ ਅਦਰਵਾਈਜ਼ ਉਹ ਫਿਰ ਕੋਈ ਨਾ ਕੋਈ ਇਸ ਕਿਸਮ ਦੀ ਬਦਤਮੀਜ਼ੀ ਆਪਣੇ ਹਾਈ ਕਮਾਂਡ ਦੇ ਫੇਵਰ ਲੈਣ ਵਾਸਤੇ ਕੁਝ ਵੀ ਕਰ ਸਕਦੇ ਆ। ਕਿਉਂਕਿ ਇਹਨਾਂ ਲੋਕਾਂ ਨੂੰ ਮੈਂ ਬੜਾ ਚੰਗੀ ਤਰ੍ਹਾਂ ਜਾਣਦਾ, ਮੈਂ ਬਹੁਤ ਲੰਬੇ ਸਮੇਂ ਤਾਈਂ ਇਹਨਾਂ ਦੇ ਵਿੱਚ ਰਿਹਾ ਬੜਾ ਚੰਗੀ ਤਰ੍ਹਾਂ ਜਾਣੂ ਮੈਂ ਇਹਨਾਂ ਦੀ ਕਿਸ ਹੱਦ ਤਾਈਂ ਗਿਰ ਸਕਦੇ ਆ।
ਜੀ, ਅੱਛਾ ਜਾਖੜ ਜੀ, ਤੁਸੀਂ ਕਿਹਾ ਕਿ ਆਪਣੇ ਆਕਾਵਾਂ ਨੂੰ ਖੁਸ਼ ਕਰਨ ਲਈ ਇਹ ਸਭ ਕੁਝ ਕਰਦੇ ਨੇ। ਕੌਣ ਆਪਣੇ ਆਕਾ ਨੂੰ ਖੁਸ਼ ਕਰਨ ਲਈ ਕੀ ਕੁਝ ਕਰ ਰਿਹਾ ਹੈ?
ਉਹ ਐਮਪੀਜ਼ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ, ਜਿਨ੍ਹਾਂ ਨੇ ਆ ਸਾਜ਼ਿਸ਼ ਰਚੀ ਸੀ, ਉਸ ਸਮੇਂ ਦੇ ਜਿਹੜੇ ਲੀਡਰ ਸਾਹਿਬਾਨ ਸੀਗੇ, ਜਿਨ੍ਹਾਂ ਦੇ ਕੋਲ ਨਾ ਸਿਰਫ ਇਸ ਪ੍ਰਧਾਨ ਮੰਤਰੀ ਦੇ ਬਾਈ ਰੋਡ ਜਾਣ ਦੀ ਨੌਲੇਜ ਸੀਗੀ, ਬਲਕਿ ਉਹਨਾਂ ਦੇ ਜਿਨ੍ਹਾਂ ਲੋਕਾਂ ਨੇ ਉਹ ਕਾਰਵਾਈ ਉਸ ਇਲਾਕੇ 'ਚ ਕਰਵਾਈ, ਉਹਨਾਂ ਦੇ ਨਾਲ ਡਾਇਰੈਕਟ ਉਹਨਾਂ ਦੇ ਲਿੰਕ ਸੀਗੇ। ਤੇ ਆ ਤਾਂ ਜਾਂਚ ਦਾ ਮੇਰੇ ਖਿਆਲ 'ਚ ਜਾਂਚ 'ਚ ਅਜੇ ਵੀ ਕੋਈ ਇਹਦੇ ਵਿੱਚ ਕੋਈ ਨਹੀਂ ਛਿਪ ਸਕਦੀ, ਸਾਰੀਆਂ ਗੱਲਾਂ ਸਾਹਮਣੇ ਆ ਸਕਦੀਆਂ। ਬਟ ਜੋ ਕੁਝ ਵੀ ਹੋਇਆ, ਮੈਂ ਸਮਝਦਾ ਵੀ ਇਹਨਾਂ ਸਾਜ਼ਿਸ਼ਕਰਤਾਵਾਂ ਨੂੰ ਸਜ਼ਾ ਮਿਲਣੀ ਹੈ ਇਹਨਾਂ ਨੂੰ ਜ਼ਰੂਰ, ਕੋਈ ਨਾ ਕੋਈ ਐਗਜ਼ਾਮਪਲ ਸੈੱਟ ਕਰਨਾ ਚਾਹੀਦਾ ਸੀ, ਅਦਰਵਾਈਜ਼ ਇਹਨਾਂ ਦੇ ਹੌਸਲੇ ਹੋਰ ਵੱਧ ਜਾਣਗੇ ਕਿਤੇ ਨਾ ਕਿਤੇ, ਦੁਬਾਰਾ ਇਹ ਜਿਹੀ ਹਰਕਤ ਨਾ ਹੋਵੇ।
ਹੂੰ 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 ਮਤਲਬ ਬੇਸਿਕਲੀ you are ਸੇਇੰਗ ਕਿ ਉਦੋਂ ਹੌਸਲੇ ਵਧੇ ਸੀ, ਤਾਂ ਕਰਕੇ ਹੁਣ ਲੋਕ ਸਭਾ ਦੇ ਅੰਦਰ ਇਹੋ ਜਿਹਾ ਵਰਤਾਰਾ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ।
ਬਿਲਕੁਲ, ਉਹਨਾਂ ਤੇ ਕਾਰਵਾਈ ਨਹੀਂ ਹੋਈ, ਇਸ ਕਰਕੇ ਹੋ ਸਕਦਾ ਉਹਨਾਂ ਦੇ ਮੂੰਹ ਨੂੰ ਖੂਨ ਲੱਗਿਆ ਕਿਤੇ ਫੇਰ ਨੰਬਰ ਬਣਾਉਣ ਵਾਸਤੇ।
ਹੂੰ ਅੱਛਾ। ਹੂੰ ਹੂੰ
ਦੇਖੋ, ਅੱਜ ਕੱਲ੍ਹ ਜਿਸ ਕਿਸਮ ਦੀ ਆਪਸ 'ਚ ਇੱਕ ਦੂਜੇ ਨੂੰ ਹੇਠਾਂ ਦਿਖਾਉਣ ਦੀ ਕੋਸ਼ਿਸ਼ ਚੱਲ ਰਹੀ ਹੈ ਪੰਜਾਬ congress ਲੀਡਰਸ਼ਿਪ ਦੇ ਅੰਦਰ, ਤੇ ਉੱਥੇ rahul gandhi ਤੇ ਉਹਨਾਂ ਦੇ ਲੀਡਰ ਬੈਠੇ, ਉਹਨਾਂ ਨੂੰ ਖੜਗੇ ਸਾਹਿਬ ਬੈਠੇ, ਉਹਨਾਂ ਨੂੰ ਰਾਜੀ ਕਰਨ ਵਾਸਤੇ, ਉਹਨਾਂ ਦੀ ਨਿਗਾਹ 'ਚ ਆਉਣ ਵਾਸਤੇ ਇਹ ਲੋਕ ਕੁਝ ਵੀ ਕਰ ਸਕਦੇ ਆ ਜੀ।
ਹੂੰ ਹੂੰ ਜੀ, ਹੂੰ ਠੀਕ ਹੈ, ਠੀਕ ਹੈ, ਚਲੋ ਬਹੁਤ ਬਹੁਤ ਸ਼ੁਕਰੀਆ। ਪੰਜਾਬ bjp ਪ੍ਰਧਾਨ ਸੁਨੀਲ ਜਾਖੜ ਸਾਡੇ ਨਾਲ ਜੁੜੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਫਿਰੋਜ਼ਪੁਰ 'ਚ ਜਦੋਂ PM Narendra Modi ਨੇ ਆਉਣਾ ਸੀ, ਉਦੋਂ ਰੈਲੀ ਨੂੰ ਸੰਬੋਧਨ ਕਰਨਾ ਸੀ, ਉਸ ਦੌਰਾਨ ਮੌਸਮ ਬਹੁਤ ਖਰਾਬ ਸੀ ਤੇ ਇਸ ਦੌਰਾਨ ਬਾਈ ਰੋਡ ਹੀ PM Narendra Modi ਨੂੰ ਫਿਰੋਜ਼ਪੁਰ ਪਹੁੰਚਣਾ ਸੀ, ਪਰ ਰਸਤੇ 'ਚ ਹੀ ਇੱਕ ਸਿਕਿਉਰਿਟੀ ਲੈਪਸ ਹੋਇਆ ਸੀ, ਸੁਰੱਖਿਆ 'ਚ ਕੁਤਾਹੀ ਹੋਈ ਸੀ। ਉਸ ਦਾ ਇਹ ਮੁੱਦਾ ਸੁਨੀਲ ਜਾਖੜ ਮੁੜ ਤੋਂ ਚੱਕ ਰਹੇ ਨੇ। ਕਿਤੇ ਨਾ ਕਿਤੇ ਲੋਕ ਸਭਾ 'ਚ ਜੋ ਹੰਗਾਮਾ ਹੋਇਆ ਸੀ ਬੀਤੇ ਦਿਨ, ਉਸ ਤੋਂ ਪਹਿਲਾਂ ਵੀ ਜਦੋਂ ਕਿ ਐਮਪੀਜ਼ ਨੇ PM Narendra Modi ਨੂੰ ਲੋਕ ਸਭਾ 'ਚ ਆਪਣਾ ਭਾਸ਼ਣ ਬੋਲਣ ਹੀ ਨਹੀਂ ਦਿੱਤਾ ਤੇ ਉਸ ਪੂਰੇ ਪਾਰਟਿਕੂਲਰ ਇਨਸੀਡੈਂਟ ਨੂੰ, ਜੋ ਇਨਸੀਡੈਂਟ ਹੋਇਆ ਸੀ ਫਿਰੋਜ਼ਪੁਰ ਜਦੋਂ ਫੇਰੀ ਸੀ PM Narendra Modi ਦੀ, ਉਸ ਨਾਲ ਜੋੜ ਕੇ ਉਹ ਦੇਖ ਰਹੇ ਨੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਹੋ ਜਿਹਾ ਵਰਤਾਰਾ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜੋ ਵਰਤਾਰਾ ਨਜ਼ਰਅੰਦਾਜ਼ ਉਸ ਦੌਰਾਨ ਕੀਤਾ ਗਿਆ, ਉਹਨਾਂ ਦਾ ਕੰਡਕਟ, ਤਾਂ ਕਰਕੇ ਉਹਨਾਂ ਦੇ ਹੌਸਲੇ ਅੱਜ ਬੁਲੰਦ ਨੇ ਤੇ ਇਹਨਾਂ ਨੇ PM ਦੀ ਸੁਰੱਖਿਆ ਨੂੰ ਖਤਰੇ 'ਚ ਪਾਉਣ ਵਾਲਿਆਂ ਨੂੰ ਹੌਸਲਾ ਦਿੱਤਾ ਸੀ। ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ, ਯਾਨੀ ਕਿ ਸਿੱਧੇ ਸਿੱਧੇ ਤੌਰ ਤੇ ਜੋ ਕਾਂਗਰਸੀ ਐਮਪੀਜ਼ ਨੇ ਉਹਨਾਂ ਤੇ ਨਿਸ਼ਾਨਾ ਸੁਨੀਲ ਜਾਖੜ ਸਾਧਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ PM ਦੀ ਯਾਤਰਾ ਨੂੰ ਸੁਰੱਖਿਆ ਦਾ ਭਿਆਨਕ ਸੁਪਨਾ ਬਣਾਇਆ ਗਿਆ ਸੀ, ਅੱਜ ਉਹੀ ਸੰਸਦ ਠੱਪ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜਦੋਂ ਕਿਰਦਾਰ ਉਹੀ ਰਵੱਈਏ ਦੁਹਰਾਉਂਦੇ ਨੇ ਤਾਂ ਇਤਿਹਾਸ ਤਰਕ ਸੰਗਤ ਨਹੀਂ ਰਹਿੰਦਾ। ਧੰਨਵਾਦ ਮਤੇ ਤੇ ਨਰਿੰਦਰ ਮੋਦੀ ਨੂੰ ਭਾਸ਼ਣ ਦੇਣ ਤੋਂ ਰੋਕਣਾ ਪ੍ਰਧਾਨ ਮੰਤਰੀ ਅਹੁਦੇ ਦਾ ਅਪਮਾਨ। ਜਦੋਂ ਦਲੀਲਾਂ ਫੇਲ ਹੁੰਦੀਆਂ ਨੇ ਤਾਂ ਸੰਸਥਾਵਾਂ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ। ਤੇ ਆਪਣੇ ਸਾਥੀ ਰਹੇ ਨੇ, ਹਾਲਾਂਕਿ ਸੁਨੀਲ ਜਾਖੜ ਪੰਜਾਬ bjp ਦੇ ਪ੍ਰਧਾਨ ਵੀ ਰਹੇ ਨੇ ਤੇ ਉਸ ਤੋਂ ਬਾਅਦ ਕਈ ਅਹਿਮ ਅਹੁਦਿਆਂ ਤੇ ਵੀ ਉਹ ਰਹੇ ਨੇ, ਪਰ ਹੁਣ ਮੌਜੂਦਾ ਸਮੇਂ 'ਚ ਪੰਜਾਬ bjp ਦੇ ਇਹ ਪ੍ਰਧਾਨ ਨੇ ਤੇ ਕਿਸ ਤਰੀਕੇ ਨਾਲ ਆਪਣੇ ਸਾਥੀਆਂ ਤੇ ਹੀ ਤੰਜ ਇਹਨਾਂ ਦੇ ਵੱਲੋਂ ਕੱਸਿਆ ਗਿਆ, ਕਿਉਂਕਿ ਬੀਤੇ ਇੱਕ ਦਿਨ ਪਹਿਲਾਂ ਲੋਕ ਸਭਾ 'ਚ ਸੰਬੋਧਨ PM Narendra Modi ਦੇ ਵੱਲੋਂ ਕੀਤਾ ਜਾਣਾ ਸੀ, ਪਰ ਜੰਮ ਕੇ ਹੰਗਾਮਾ ਜੋ ਹੈ ਐਮਪੀਜ਼ ਦੇ ਵੱਲੋਂ ਕੀਤਾ ਗਿਆ ਤੇ ਉਸ ਦੌਰਾਨ ਲੋਕ ਸਭਾ ਦੀ ਜੋ ਕਾਰਵਾਈ ਹੈ ਉਸ ਨੂੰ ਮੁਲਤਵੀ ਕਰਨਾ ਪਿਆ ਸੀ।